ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਮਟਰ ਮਸਾਲਾ। ਇਹਦੇ ਵਾਸਤੇ ਆਪਾਂ ਮਟਰ, ਹਰਾ ਧਨੀਆ, ਦਹੀਂ, ਟਮਾਟਰ, ਮਿਰਚਾਂ ਤੇ ਨਾਲ ਹੀ ਪਾਵਾਂਗੇ ਲਸਣ, ਅਦਰਕ ਤੇ ਬਰੀਕ ਕੱਟੇ ਹੋਏ ਪਿਆਜ਼। ਬਹੁਤ ਹੀ ਵਧੀਆ ਆਪਾਂ ਮਟਰ ਮਸਾਲੇ ਦੀ ਸਬਜ਼ੀ ਬਣਾ ਕੇ ਕਰਾਂਗੇ ਤਿਆਰ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰੋਂ ਦੇ ਤੇਲ ਦੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ ਤੇ ਗੈਸ ਨੂੰ ਰੱਖਾਂਗੇ ਮੀਡੀਅਮ ਤੇ ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਜੀਰੇ ਦਾ ਤੇ ਇੱਕ ਚਮਚਾ ਪਾਵਾਂਗੇ ਸੁੱਕਾ ਧਨੀਆ ਬਿਲਕੁਲ, ਜਿਹਨੂੰ ਆਪਾਂ ਚੰਗੀ ਤਰ੍ਹਾਂ ਪਾਊਡਰ ਬਣਾ ਲਿਆ ਸੀ, ਤੇ ਚੌਥਾ ਹਿੱਸਾ ਪਾਵਾਂਗੇ ਕਾਲੀ ਮਿਰਚ ਦਾ। ਬਹੁਤ ਵਧੀਆ ਟੇਸਟੀ ਸਬਜ਼ੀ ਬਣਾ ਕੇ ਆਪਾਂ ਤਿਆਰ ਕਰਨੀ ਹੈ। ਤੇ ਚੌਥਾ ਹਿੱਸਾ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ ਦਾ। ਅਜਵਾਇਣ ਤੁਸੀਂ ਜ਼ਰੂਰ ਐਡ ਕਰਿਓ, ਬਹੁਤ ਵਧੀਆ ਹੁੰਦੀ ਹੈ ਸਿਹਤ ਦੇ ਲਈ। ਤੇ ਹੁਣ ਆਪਾਂ ਇਹਨੂੰ ਇੱਕ ਮਿੰਟ ਲਈ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨ ਕੇ ਇਹਦੇ ਵਿੱਚ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਅਦਰਕ। ਬਹੁਤ ਹੀ ਵਧੀਆ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ। ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਲਸਣ ਬਰੀਕ ਕੱਟਿਆ ਹੋਇਆ ਤੇ ਹਰੀਆਂ ਮਿਰਚਾਂ। ਇਹ ਸਾਰੇ ਸਮਾਨ ਨੂੰ ਆਪਾਂ ਬਿਲਕੁਲ ਬਰੀਕ ਕੱਟਿਆ ਹੋਇਆ, ਇਹਨੂੰ ਬਿਲਕੁਲ ਮੋਟਾ ਮੋਟਾ ਨਹੀਂ ਕੱਟਣਾ, ਠੀਕ ਹੈ ਜੀ। ਜੇ ਤੁਸੀਂ ਚਾਹੋ ਤਾਂ ਇਹਨੂੰ ਮਿਕਸਰ ਦੇ ਵਿੱਚ ਇਹਦੀ ਪੇਸਟ ਬਣਾ ਕੇ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਪਰ ਜਦੋਂ ਆਪਾਂ ਬਰੀਕ ਬਰੀਕ ਮਸਾਲਾ ਕੱਟ ਕੇ ਇਹਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਉਹ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਲੱਗਦੀ ਹੈ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਇੱਕ ਵਾਰੀ। ਲਓ ਜੀ, ਹੁਣ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਨੂੰ ਸਾਰੇ ਮਸਾਲੇ ਨੂੰ ਆਪਾਂ ਮੀਡੀਅਮ ਗੈਸ ਤੇ ਭੁੰਨਾਂਗੇ ਤਾਂ ਕਿ ਆਪਣੇ ਪਿਆਜ਼ ਬਿਲਕੁਲ ਵੀ ਕੱਚੇ ਨਾ ਰਹਿਣ ਤੇ ਪੂਰਾ ਬਰਾਊਨ ਕਰਕੇ ਆਪਾਂ ਕੱਚੇ ਮਸਾਲੇ ਦੇ ਵਿੱਚ ਇਹਨੂੰ ਬਿਲਕੁਲ ਵੀ ਨਹੀਂ ਪਾਉਣਾ ਹੈਗਾ ਗਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਬਰਾਊਨ ਕਰਾਂਗੇ। ਲਓ ਜੀ, ਨਾਲ ਦੀ ਨਾਲ ਇਸ ਤਰ੍ਹਾਂ ਆਪਾਂ ਕੜਛੀ ਮਾਰਦੇ ਰਵਾਂਗੇ। ਪਿਆਜ਼ ਆਪਣੇ ਬਹੁਤ ਹੱਦ ਤੱਕ ਬਰਾਊਨ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਇੱਕ ਦੋ ਮਿੰਟ ਆਪਾਂ ਇਹਨੂੰ ਹੋਰ ਪਕਾ ਲਾਂਗੇ। ਲਓ ਜੀ, ਪਿਆਜ਼ ਆਪਣੇ ਬਰਾਊਨ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿਆ ਸੀ ਇਸ ਤਰੀਕੇ ਦੇ ਨਾਲ। ਲਓ ਜੀ, ਸਾਰੇ ਨੂੰ ਮਸਾਲੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨਣਾ ਜਿੰਨ ਤੱਕ ਟਮਾਟਰ ਤੇ ਪਿਆਜ਼ ਆਪਸ ਵਿੱਚ ਚੰਗੀ ਤਰ੍ਹਾਂ ਘੁਲ ਨਹੀਂ ਜਾਂਦੇ। ਇਸ ਤਰ੍ਹਾਂ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣਦੀ ਹੈ। ਕਈ ਵਾਰੀ ਆਪਣਾ ਮਨ ਮਟਰ ਆਲੂ ਜਾਂ ਮਟਰ ਪਨੀਰ ਦੀ ਆਪਾਂ ਸਬਜ਼ੀ ਬਣਾਉਂਦੇ, ਆਪਣਾ ਮਨ ਨਹੀਂ ਕਰਦਾ ਹੈਗਾ ਬਾਰ-ਬਾਰ ਉਹੀ ਡਿਸ਼ ਨੂੰ ਖਾਣ ਵਾਸਤੇ। ਇਹ ਇੱਕ ਨਵੇਂ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਬਣਾ ਕੇ ਸਬਜ਼ੀ ਨੂੰ ਤਿਆਰ ਕਰ ਸਕਦੇ ਹੋ। ਬਹੁਤ ਵਧੀਆ ਤੇ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਹੈ। ਲਓ ਜੀ, ਗੈਸ ਆਪਣਾ ਬਿਲਕੁਲ ਮੀਡੀਅਮ। ਹੁਣ ਸਭ ਤੋਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਆਪਾਂ ਇੱਕ ਚਮਚਾ ਨਮਕ ਦਾ, ਥੋੜਾ ਜਿਹਾ ਆਪਾਂ ਇਹਦੇ ਵਿੱਚ ਹੋਰ ਐਡ ਕਰਤਾ। ਤੁਸੀਂ ਚਾਹੋ ਤਾਂ ਨਮਕ ਨੂੰ ਵੱਧ ਘੱਟ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਇਕੱਲਾ ਨਮਕ ਹੀ ਪਾਇਆ ਇਹਦੇ ਵਿੱਚ ਤਾਂ ਕਿ ਆਪਣੇ ਟਮਾਟਰ ਚੰਗੀ ਤਰ੍ਹਾਂ ਪਿਆਜ਼ ਵਿੱਚ ਘੁਲ ਜਾਣ। ਜਦੋਂ ਵੀ ਤੁਸੀਂ ਸਬਜ਼ੀ ਬਣਾਓ, ਟਮਾਟਰ ਦੇ ਵਿੱਚ ਤੇ ਪਿਆਜ਼ਾਂ ਦੇ ਵਿੱਚ ਪਹਿਲਾਂ ਨਮਕ ਪਾ ਸਕਦੇ ਹੋ, ਇਹਦੇ ਨਾਲ ਦੋਨੇ ਚੀਜ਼ਾਂ ਆਪਸ ਵਿੱਚ ਚੰਗੀ ਤਰ੍ਹਾਂ ਘੁਲ ਜਾਂਦੀਆਂ, ਠੀਕ ਹੈ ਜੀ। ਲਓ ਜੀ, ਇੱਕ ਮਿੰਟ ਲਈ ਆਪਾਂ ਨੂੰ ਇਹਨੂੰ ਵੀ ਚੰਗੀ ਤਰ੍ਹਾਂ ਪਕਾ ਲਾਂਗੇ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਆਪਣਾ ਚੰਗੀ ਤਰ੍ਹਾਂ ਮਸਾਲਾ ਭੁੰਨ ਚੁੱਕਿਆ ਹੈ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਬਾਕੀ ਦੇ ਮਸਾਲੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਹਲਦੀ ਨੂੰ, ਠੀਕ ਹੈ ਜੀ। ਇੱਕ ਚਮਚਾ ਆਪਾਂ ਇਹਦੇ ਵਿੱਚ ਹਲਦੀ ਦਾ ਪਾਇਆ। ਸਾਰੇ ਮਸਾਲੇ ਤੁਸੀਂ ਆਪਣੀ ਸਬਜ਼ੀ, ਜਿੰਨੀ ਕਿ ਆਪਾਂ ਸਬਜ਼ੀ ਬਣਾਉਣੀ, ਉਹਦੇ ਹਿਸਾਬ ਨਾਲ ਤੁਸੀਂ ਮਸਾਲਿਆਂ ਨੂੰ ਐਡ ਕਰ ਸਕਦੇ ਹੋ। ਅੱਧਾ ਚਮਚਾ ਪਾਇਆ ਆਪਾਂ ਕਸ਼ਮੀਰੀ ਲਾਲ ਮਿਰਚ ਦਾ, ਤਾਂ ਕਿ ਇਹਦਾ ਕਲਰ ਬਹੁਤ ਵਧੀਆ ਆਵੇ, ਤੇ ਥੋੜ੍ਹੀ ਜਿਹੀ ਹਲਕੀ ਜਿਹੀ ਪਾਈ ਆਪਾਂ ਲਾਲ ਮਿਰਚ, ਤੇ ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਗਰਮ ਮਸਾਲੇ ਦਾ, ਠੀਕ ਹੈ ਜੀ। ਹੁਣ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਮਿੰਟ ਲਈ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਖਤਮ ਹੋ ਜੇ। ਆਪਾਂ ਤੁਹਾਨੂੰ ਦੱਸ ਦਈਏ, ਆਪਣੇ ਕੋਲੇ ਅੱਧਾ ਕਿਲੋ ਮਟਰ ਨੇ, ਠੀਕ ਹੈ ਜੀ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਉਨਾ ਹੀ ਮਸਾਲਾ ਪਾਇਆ, ਉਨਾ ਹੀ ਇਹਦੇ ਵਿੱਚ ਨਮਕ ਮਸਾਲੇ ਪਾਏ ਨੇ, ਜਿੰਨੀ ਕੁ ਆਪਾਂ ਨੂੰ ਲੋੜ ਆ, ਠੀਕ ਹੈ ਜੀ। ਅੱਧਾ ਕਿਲੋ ਮਟਰ ਦੀ ਸਬਜ਼ੀ ਆਪਾਂ ਬਣਾ ਕੇ ਤਿਆਰ ਕਰ ਰਹੇ ਹਾਂ ਤੇ ਇਹਦੇ ਵਿੱਚ ਸਿਰਫ ਆਪਾਂ ਤਿੰਨ ਚਾਰ ਚਮਚੇ ਹੀ ਦਹੀਂ ਦੇ ਐਡ ਕਰਨੇ ਆ। ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਇਹ ਬਿਲਕੁਲ ਫਰੈਸ਼ ਦਹੀਂ ਆ ਆਪਣੇ ਕੋਲ। ਇਹਦੇ ਵਿੱਚ ਸਿਰਫ ਵੱਡੇ ਤਿੰਨ ਚਾਰ ਚਮਚੇ ਨੇ, ਆਪਾਂ ਜ਼ਿਆਦਾ ਐਡ ਨਹੀਂ ਕਰਨਾ ਹੈਗਾ। ਤੇ ਇੱਧਰ ਆਪਣਾ ਮਸਾਲਾ ਵੀ ਨਾਲ ਦੀ ਨਾਲ ਭੁੰਨਦਾ ਪਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਦਹੀਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਲਿਆ, ਠੀਕ ਹੈ ਜੀ। ਇਹ ਪਾਉਣਾ ਜ਼ਰੂਰੀ ਹੈ ਤਾਂ ਕਿ ਆਪਣਾ ਸਬਜ਼ੀ ਦੇ ਵਿੱਚ ਆਪਣਾ ਦਹੀਂ ਬਿਲਕੁਲ ਵੀ ਫਟੇ ਨਾ। ਗੈਸ ਤੁਸੀਂ ਮੀਡੀਅਮ ਤੋਂ ਵੀ ਘੱਟ ਲੋ ਕਰਨਾ, ਠੀਕ ਹੈ ਜੀ। ਤੇ ਲਗਾਤਾਰ ਆਪਾਂ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈਗਾ। ਤੁਸੀਂ ਜਦੋਂ ਵੀ ਦਹੀਂ ਨੂੰ ਐਡ ਕਰਨਾ, ਉਹਦੇ ਵਿੱਚ ਪਾਣੀ ਪਾ ਕੇ ਹੀ ਐਡ ਕਰਨਾ, ਉਹ ਬਿਲਕੁਲ ਵੀ ਆਪਣੀ ਸਬਜ਼ੀ ਦੇ ਵਿੱਚ ਫਿਰ ਫਟੂਗਾ ਨਹੀਂ ਤੇ ਬਹੁਤ ਵਧੀਆ ਆਪਣੀ ਇਹ ਸਬਜ਼ੀ ਬਣ ਕੇ ਤਿਆਰ ਹੋਊਗੀ। ਤੁਸੀਂ ਦੇਖ ਸਕਦੇ ਹੋ, ਆਪਣਾ ਦਹੀਂ ਬਿਲਕੁਲ ਵੀ ਨਹੀਂ ਫਟਿਆ ਹੈਗਾ ਤੇ ਗੈਸ ਆਪਣਾ ਚਾਲੂ ਹੀ ਆ, ਆਪਾਂ ਗੈਸ ਨੂੰ ਬੰਦ ਨਹੀਂ ਕੀਤਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨਾਲ ਦੀ ਨਾਲ ਲਗਾਤਾਰ ਕੜਛੀ ਨੂੰ ਹਿਲਾਉਂਦੇ ਰਵਾਂਗੇ। ਲਓ ਜੀ ਲਓ ਜੀ, ਇਸ ਤਰੀਕੇ ਦੇ ਨਾਲ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਤਾ ਸੀ, ਸਿਰਫ ਇੱਕ ਕੜਛੀ, ਠੀਕ ਹੈ ਜੀ। ਤੇ ਹੁਣ ਇਹਨੂੰ ਢੱਕ ਕੇ ਆਪਾਂ ਮੀਡੀਅਮ ਗੈਸ ਤੇ ਪਕਾਵਾਂਗੇ ਤਾਂ ਕਿ ਆਪਣਾ ਦਹੀਂ ਬਿਲਕੁਲ ਵੀ ਕੱਚਾਪਨ ਨਾ ਰਵੇ। ਇਸ ਤਰੀਕੇ ਨਾਲ ਤੁਸੀਂ ਮਸਾਲੇਦਾਰ ਮਟਰ ਦੀ ਸਬਜ਼ੀ ਬਣਾ ਕੇ ਤਿਆਰ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਤੇ ਨਾਲ ਦੀ ਨਾਲ ਆਪਾਂ ਇਹਨੂੰ ਇਸ ਤਰੀਕੇ ਨਾਲ ਹਿਲਾ ਦਾਂਗੇ। ਬਹੁਤ ਵਧੀਆ ਆਪਣਾ ਮਸਾਲਾ ਭੁੰਨ ਕੇ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਇਹਦੀ ਰੰਗਤ ਆਈ ਹੈ। ਜਿੰਨਾ ਇਹ ਦੇਖਣ ਨੂੰ ਵਧੀਆ ਲੱਗ ਰਿਹਾ ਜੀ, ਖਾਣ ਨੂੰ ਵੀ ਇੰਨਾ ਹੀ ਵਧੀਆ ਲੱਗਦਾ ਹੈ। ਆਪਾਂ ਤੁਹਾਨੂੰ ਇੱਕ ਇੱਕ ਚੀਜ਼ ਮੇਜਰਮੈਂਟ ਦੇ ਹਿਸਾਬ ਨਾਲ ਤੁਹਾਨੂੰ ਆਪਾਂ ਦੱਸਤਾ ਹੈ। ਤੇ ਇਹ ਆਪਣੇ ਕੋਲੇ ਅੱਧਾ ਕਿਲੋ ਮਟਰ ਨੇ, ਠੀਕ ਹੈ ਜੀ। ਉਹਨੂੰ ਵੀ ਆਪਾਂ ਨੂੰ ਕੜਾਹੀ ਦੇ ਵਿੱਚ ਪਾਤੇ ਨੇ ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਦਾਂਗੇ ਇਸ ਤਰੀਕੇ ਦੇ ਨਾਲ, ਤੇ ਇੱਕ ਦੋ ਮਿੰਟ ਆਪਾਂ ਇਹਨਾਂ ਨੂੰ ਮਟਰਾਂ ਨੂੰ ਵੀ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਮਟਰ ਬਣਨ ਵਾਸਤੇ ਥੋੜ੍ਹਾ ਜਿਹਾ ਟਾਈਮ ਲੈਂਦਾ। ਜੇ ਆਪਾਂ ਇਹਨੂੰ ਕੁੱਕਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਤੇ ਦੋ ਤਿੰਨ ਵਿਸਲਾਂ 'ਚ ਹੀ ਬਣ ਕੇ ਤਿਆਰ ਹੋ ਜਾਣਗੇ। ਜੇ ਆਪਾਂ ਇਹਨੂੰ ਸਬਜ਼ੀ ਨੂੰ ਕੜਾਹੀ ਦੇ ਵਿੱਚ ਬਣਾਵਾਂਗੇ, ਇਹ ਥੋੜ੍ਹਾ ਜਿਹਾ ਟਾਈਮ ਲੈਂਦੀ ਹੈ, ਠੀਕ ਹੈ ਜੀ, ਕਿਉਂਕਿ ਮਟਰ ਕਈ ਵਾਰੀ ਕੱਚੇ ਰਹਿੰਦੇ ਜਾਂਦੇ ਨੇ। ਇਸ ਕਰਕੇ ਤੁਸੀਂ ਇਹਦੇ ਵਿੱਚ ਪਾਣੀ ਜ਼ਰੂਰ ਪਾਉਣਾ, ਠੀਕ ਹੈ ਜੀ। ਲਓ ਜੀ, ਮਸਾਲੇ ਦੇ ਵਿੱਚ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਇਸ ਤਰੀਕੇ ਦੇ ਨਾਲ, ਤੇ ਨਾਲ ਦੀ ਨਾਲ ਆਪਾਂ ਇੱਕ ਦੋ ਮਿੰਟ ਬਾਅਦ ਇਹਨੂੰ ਹਿਲਾਉਂਦੇ ਰਵਾਂਗੇ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਇਆ ਇੱਕ ਗਲਾਸ ਪਾਣੀ ਦਾ, ਕਿਉਂਕਿ ਆਪਾਂ ਨੂੰ ਮਟਰ ਬਣਾਉਣ ਵਾਸਤੇ ਵੀ ਥੋੜ੍ਹਾ ਜਿਹਾ ਪਾਣੀ ਜ਼ਰੂਰਤ ਹੈਗੀ ਹੈ, ਠੀਕ ਹੈ ਜੀ, ਤਾਂ ਕਿ ਮਟਰ ਚੰਗੀ ਤਰ੍ਹਾਂ ਆਪਣੇ ਬਣ ਕੇ ਤਿਆਰ ਹੋ ਜਾਣ। ਤੇ ਮੀਡੀਅਮ ਗੈਸ ਤੇ ਸਾਰੀ ਸਬਜ਼ੀ ਬਣਾ ਕੇ ਆਪਾਂ ਤਿਆਰ ਕਰਾਂਗੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਢੱਕ ਦਾਂਗੇ, ਢੱਕ ਕੇ ਇਹਨੂੰ ਆਪਾਂ ਮੀਡੀਅਮ ਗੈਸ ਤੇ ਬਣਾਵਾਂਗੇ। ਵਿੱਚ ਵਿੱਚ ਦੀ ਆਪਾਂ ਨੂੰ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ। ਤੁਸੀਂ ਦੇਖ ਸਕਦੇ ਹੋ, ਜਿੰਨਾ ਆਪਾਂ ਪਾਣੀ ਪਾਇਆ ਸੀ, ਫਿਲਹਾਲ ਮੀਡੀਅਮ ਗੈਸ ਤੇ ਆਪਾਂ ਸਬਜ਼ੀ ਨੂੰ ਤਿਆਰ ਕਰ ਰਹੇ ਹਾਂ, ਇਸੇ ਕਰਕੇ ਉਹ ਪਾਣੀ ਥੋੜ੍ਹਾ ਥੋੜ੍ਹਾ ਜਿਵੇਂ ਜਿਵੇਂ ਸੁੱਕੀ ਜਾਊਗਾ, ਉਵੇਂ ਆਪਣੀ ਸਬਜ਼ੀ ਬਣ ਕੇ ਬਹੁਤ ਵਧੀਆ ਤਿਆਰ ਹੋਊਗੀ। ਭਾਫ ਰਾਹੀਂ ਸਾਰੀ ਸਬਜ਼ੀ ਬਣ ਕੇ ਆਪਣੀ ਤਿਆਰ ਹੋ ਜਾਣੀ। ਇਸ ਤੋਂ ਬਾਅਦ ਆਪਾਂ ਕੋਈ ਵੀ ਐਕਸਟਰਾ ਪਾਣੀ ਇਹਦੇ ਵਿੱਚ ਨਹੀਂ ਪਾਇਆ, ਠੀਕ ਹੈ ਜੀ। ਲਓ ਜੀ, ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਗੈਸ ਨੂੰ ਕਰਤਾ ਸੀ ਆਪਾਂ ਬੰਦ ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਹਰਾ ਧਨੀਆ ਕੱਟਿਆ ਹੋਇਆ। ਇਸ ਤਰੀਕੇ ਨਾਲ ਤੁਸੀਂ ਮਟਰ ਪਨੀਰ ਦੀ ਸਬਜ਼ੀ ਬਹੁਤ ਵਾਰੀ ਖਾ ਚੁੱਕੇ ਹੋ, ਤੁਸੀਂ ਇਸ ਤਰੀਕੇ ਨਾਲ ਮਟਰ ਮਸਾਲਾ ਖਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਤੁਹਾਨੂੰ ਇਹਦੇ ਵਿੱਚ ਕੋਈ ਵੀ ਆਲੂ, ਕੋਈ ਪਨੀਰ ਪਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਬਹੁਤ ਹੀ ਸੌਖੇ ਤਰੀਕੇ ਨਾਲ ਬਹੁਤ ਹੀ ਵਧੀਆ ਤੇ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਆਪਣੇ ਘਰ ਵਿੱਚ ਬਣਾਓ, ਆਪਣੇ ਬੱਚਿਆਂ ਨੂੰ ਖਵਾਓ, ਆਪਣੇ ਮਹਿਮਾਨਾਂ ਨੂੰ ਖਵਾਇਓ ਤੇ ਜ਼ਰੂਰ ਬਣਾਇਓ ਇਸ ਤਰੀਕੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ।